ਆਹ ਦੇਖੋ ਜੀ, ਇਹ 100 ਸਾਲ ਪੁਰਾਣਾ ਬਰੋਟ ਹੈ, ਪਿੱਪਲ ਹੈ। ਇਹ ਬੰਦਾ ਇੰਨਾ ਬੇਸ਼ਰਮ ਹੈ, ਇਹਨੂੰ ਅਕਲ ਕਦੋਂ ਆਣੀ ਨਹੀਂ, ਇਹ ਪਤਾ ਨਹੀਂਗਾ। ਇੱਥੇ ਸਟੇ ਲੱਗੀ ਹੋਈ ਹੈ, ਤੁਹਾਨੂੰ ਕਿਤੇ ਇਹ ਫੇਰ ਇਹ ਬੰਦਾ ਦੁਕਾਨ ਪਾ ਰਿਹਾ, ਦੇਖੋ ਸਾਹਮਣੇ ਦੇਖੋ, ਸ਼ੈੱਡ ਨਜਾਇਜ਼ ਪਾ ਰਿਹਾ ਹੈ, ਨਜਾਇਜ਼ ਉਸਾਰੀ ਹੋ ਰਹੀ ਹੈ। ਉਸਾਰੀ ਹੋ ਰਹੀ ਹੈ, ਉਹ ਪ੍ਰਸ਼ਾਸਨ ਦੇਖੂਗੀ, ਚਲੋ ਮੰਨਦੇ ਹਾਂ ਅਸੀਂ, ਪਰ ਇਹ ਸਾਡੀ ਸ਼ਰਧਾ ਭਾਵਨਾ ਨੂੰ ਠੇਸ ਪਹੁੰਚੀ ਹੈ ਕਿ ਸਾਡੇ ਹਿੰਦੂ ਧਰਮ ਨੂੰ ਇਹ ਪੂਜਨੀय ਹੁੰਦਾ ਹੈ, ਪਰ ਇਹ ਲੋਕ ਬੇਸ਼ਰਮ ਲੋਕ।
ਸਰਕਾਰੀ ਜਗ੍ਹਾ ਆ, ਸਰਕਾਰੀ ਜਗ੍ਹਾ ਤੇ ਉਹਨਾਂ ਨੇ ਪਿੱਲਰ ਖੜੇ ਕਰਤੇ। ਪਿੱਲਰਾਂ ਦੀ ਆੜ ਨੂੰ ਲੈ ਕੇ ਉਹ ਹੌਲੀ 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 ਦਰਖਤ ਨੂੰ ਵੱਢਣਾ ਸ਼ੁਰੂ ਕਰ ਚੁੱਕਿਆ। ਉਹ ਇਹ ਨਹੀਂ ਦੇਖਦਾ ਕਿ ਇੱਥੇ ਕਿੰਨੇ ਲੋਕ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਸਮਾਧੀ ਚੌਂਕ 'ਚ ਖੜੇ ਆ ਜੀ। ਆਹ ਦੇਖੋ ਜੀ, ਇਹ 100 ਸਾਲ ਪੁਰਾਣਾ ਬਰੋਟ ਹੈ, ਪਿੱਪਲ ਹੈ। ਇਹ ਬੰਦਾ ਇੰਨਾ ਬੇਸ਼ਰਮ ਹੈ, ਇਹਨੂੰ ਅਕਲ ਕਦੋਂ ਆਣੀ ਨਹੀਂ, ਇਹ ਪਤਾ ਨਹੀਂਗਾ। ਇੱਥੇ ਸਟੇ ਲੱਗੀ ਹੋਈ ਹੈ, ਤੁਹਾਨੂੰ ਕਿਤੇ ਪਤਾ ਲੱਗਿਆ ਸਟੇ ਲੱਗੀ ਹੋਈ ਹੈ। ਜਗਨਾਥ ਮਹਿਮੇ ਇੱਥੇ ਪੇੜ ਲੱਗ ਗਏ ਸੀਗੇ, ਤਾਂ ਵੀ ਇਹ ਬੰਦੇ ਨੇ ਬੇਪਰਵਾਹ ਹੋ ਕੇ ਆਹ ਕੰਮ ਕੀਤਾ ਹੈ। ਨਜਾਇਜ਼ ਉਸਾਰੀ ਹੋ ਰਹੀ ਆ। ਦੇਖੋ, ਪਿੱਲਰ ਰੋਡ ਦੇ ਉੱਪਰ ਕਬਜ਼ੇ ਕੱਟ ਲਏ ਨੇ ਬੰਦੇ ਨੇ।
ਖੰਨਾ 'ਚ 100 ਸਾਲ ਪੁਰਾਣੇ ਦਰਖਤ ਨੂੰ ਵੱਢਣ ਤੇ ਲੋਕਾਂ 'ਚ ਭਾਰੀ ਰੋਸ। ਅਗਰ ਖੰਨਾ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਧਰਨਾ ਲਾਉਣ ਅਤੇ ਰੋਸ ਪ੍ਰਦਰਸ਼ਨ ਕਰਨ ਦੀ ਦਿੱਤੀ ਚੇਤਾਵਨੀ। ਅਕਾਲੀ ਆਗੂ ਤੇ ਕੌਂਸਲਰ ਪਤੀ ਅਤੇ ਸ਼ਿਵ ਸੈਨਾ ਪੰਜਾਬ ਦੇ ਆਗੂਆਂ ਤੇ ਹੋਰ ਹਿੰਦੂ ਸੰਗਠਨਾਂ, ਸ਼ਰਧਾਲੂਆਂ ਨੇ ਖੰਨਾ ਪੁਲਿਸ ਨੂੰ ਕੀਤੀ ਲਿਖਤੀ ਸ਼ਿਕਾਇਤ।
ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਮੈਂ ਰਾਜੇਸ਼ ਕੁਮਾਰ ਸ਼ਰਮਾ, ਸ਼ਿਵ ਸੈਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਜੀ। ਮੈਂ ਨਾ ਅਜੇ ਗੁਪਤਾ ਜੀ, ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ। ਅੱਜ ਸਾਨੂੰ ਸਵੇਰੇ ਪਤਾ ਲੱਗਿਆ ਕਿ ਅੱਜ ਬਰੋਟਾ ਪਰ ਲੱਗਿਆ 100 ਸਾਲ ਪੁਰਾਣਾ ਜੀ।
ਅੱਛਾ ਜੀ।
ਇਹ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ, ਪ੍ਰਸ਼ਾਸਨ ਦਿੱਤੀਆਂ ਗਈਆਂ ਸੀਗੀਆਂ। ਇਹ ਫੇਰ ਇਹ ਬੰਦਾ ਦੁਕਾਨ ਪਾ ਰਿਹਾ, ਦੇਖੋ ਸਾਹਮਣੇ ਦੇਖੋ, ਸ਼ੈੱਡ ਨਜਾਇਜ਼ ਪਾ ਰਿਹਾ ਹੈ, ਨਜਾਇਜ਼ ਉਸਾਰੀ ਹੋ ਰਹੀ ਹੈ। ਉਸਾਰੀ ਹੋ ਰਹੀ ਹੈ, ਉਹ ਪ੍ਰਸ਼ਾਸਨ ਦੇਖੂਗੀ, ਚਲੋ ਮੰਨਦੇ ਹਾਂ ਅਸੀਂ, ਪਰ ਇਹ ਸਾਡੀ ਸ਼ਰਧਾ ਭਾਵਨਾ ਨੂੰ ਠੇਸ ਪਹੁੰਚੀ ਹੈ ਕਿ ਸਾਡੇ ਹਿੰਦੂ ਧਰਮ ਨੂੰ ਇਹ ਪੂਜਨੀय ਹੁੰਦਾ ਹੈ, ਪਰ ਇਹ ਲੋਕ ਬੇਸ਼ਰਮ ਲੋਕ, ਇਹ ਸਮਝ ਨਹੀਂ ਆ ਰਹੀ ਕੀ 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 ਹੋ ਰਿਹਾ, ਕੀ ਨਹੀਂ ਹੋ ਰਿਹਾ। ਆ ਫੇਰ ਦੀਵਾਰ ਤੀ ਅੱਜ ਫੇਰ ਉੱਪਰ ਦੇਖ ਲਓ ਜੀ, ਆਹ ਦੀਵਾਰ ਤੇ ਫੇਰ ਵੱਡਾ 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 ਹੋਈ ਹੈ, ਪੌੜੀ ਆ ਪਈ ਹੈ ਜੀ। ਆ ਨਜਾਇਜ਼ ਉਸਾਰੀ ਹੋ ਰਹੀ ਹੈ, ਪਿੱਲਰ ਗੱਡ ਤੇ ਦੋ ਦੋ ਰੋਡ ਦੇ ਉੱਪਰ। ਅਸੀਂ ਪ੍ਰਧਾਨ ਨੂੰ, ਐਸਡੀਐਮ ਮੈਡਮ ਨੂੰ ਸਾਨੂੰ ਪੁੱਛਣਾ ਚਾਹੁੰਦੇ ਹਾਂ, ਈਓ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸ਼ਹਿਰ ਨੂੰ ਤੁਸੀਂ ਕਹਿੰਦੇ ਸਾਫ਼ ਰੱਖਣਾ ਸੀ ਕਿ ਨਜਾਇਜ਼ ਉਸਾਰੀ ਨਹੀਂ ਹੋਣ ਦੇਣੀ। ਇਹ ਸ਼ਾਮ ਮੇਨ ਚੌਂਕ ਦੇ ਵਿੱਚ ਹੋ ਰਹੀ ਹੈ, ਸਮਾਧੀ ਚੌਂਕ ਦੇ ਵਿੱਚ ਹੋ ਰਹੀ ਹੈ। ਪ੍ਰਸ਼ਾਸਨ ਸੁੱਤਾ ਪਿਆ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ, ਇਹ ਜਲਦੀ ਕਾਰਵਾਈ ਕੀਤੀ ਜਾਵੇ ਬੰਦੇ ਉੱਪਰ, ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ, ਸਾਡੇ ਹਿੰਦੂ ਭਾਵਨਾ ਨੂੰ ਠੇਸ ਪਹੁੰਚੀ ਹੈ, ਇਹਦੇ ਬੰਦੇ ਬਣਦੀ ਕਾਰਵਾਈ ਨਾ ਹੋਈ, ਐਸੇ ਧਰਨਾ ਪ੍ਰਦਰਸ਼ਨ ਹੋਊਗਾ, ਅਸੀਂ ਮਰਨ ਵਰਤਨ ਬੈਠਾਂਗੇ ਤੇ। ਜੈ ਸ਼੍ਰੀ ਰਾਮ।
ਤੁਸੀਂ ਦਰਖਾਸਤ ਦਿੱਤੀ ਹੈ ਕੋਈ?
ਅਸੀਂ ਹੁਣੀ ਸਿਟੀ 1 ਚ ਦਰਖਾਸਤ ਦੇ ਕੇ ਆਏ ਜੀ। ਜੇ ਪ੍ਰਸ਼ਾਸਨ ਕੋਈ ਕਾਰਵਾਈ ਨਾ ਕੀਤੀ, ਹੁਣ ਵੀ ਕਰੇ, ਭੁੱਖ ਹੜਤਾਲ ਤੇ ਬੈਠਾਂਗੇ ਇੱਥੇ ਚੌਂਕ ਦੇ ਵਿੱਚ। ਜੈ ਸ਼੍ਰੀ ਰਾਮ ਜੀ।
ਪ੍ਰਧਾਨ ਜੀ, ਕੀ ਮਾਮਲਾ ਹੈ, ਤੁਸੀਂ ਪਹੁੰਚੇ ਹੋ ਇੱਥੇ?
ਅੱਜ ਸਵੇਰੇ ਬਹੁਤ ਹੀ ਮਾੜੀ ਘਟਨਾ ਸੁਣਨ ਨੂੰ ਮਿਲੀ।
ਹੂੰ।
ਘਰੇ ਪ੍ਰਿੰਸ ਦਾ ਸਾਨੂੰ ਫੋਨ ਆਇਆ ਕਿ ਅੱਜ ਜੋ ਬਹੁਤ ਹੀ ਪ੍ਰਾਚੀਨ ਇੱਕ ਦਰਖਤ ਹੈ, ਪਿੱਪਲ ਦਾ ਦਰਖਤ ਲੱਗਿਆ ਹੋਇਆ ਸੀ, ਉਹਨੂੰ ਬਹੁਤ ਹੀ ਘਿਨਾਉਣੇ ਤਰੀਕੇ ਨਾਲ ਵੱਢਿਆ ਜਾ ਰਿਹਾ।
ਹੂੰ।
ਤਾਂ ਇਹ ਗੱਲ ਸੁਣਦੇ ਸਾਰ ਮੈਂ ਮੌਕੇ 'ਤੇ ਪਹੁੰਚਿਆ, ਆ ਕੇ ਦੇਖਿਆ ਤਾਂ ਮੌਕੇ ਤੁਸੀਂ ਆਪ ਦੇਖ ਹੀ ਰਹੇ ਹੋ ਕਿ ਬੜੇ ਹੀ ਗੰਦੇ ਤਰੀਕੇ ਨਾਲ ਇਹਨੂੰ ਵੱਢਿਆ ਜਾ ਰਿਹਾ ਆਪਣੇ ਲਾਲਚ ਦੇ ਵਾਸਤੇ।
ਹੂੰ।
ਉਹ ਬੰਦੇ ਨੇ ਆਪ ਦੁਕਾਨ ਕਿਰਾਏ ਤੇ ਜਾਂ ਲਈ ਆ ਤੇ ਉਹਦੀ ਉਸਾਰੀ ਬੜੇ ਨਜਾਇਜ਼ ਤਰੀਕੇ ਨਾਲ ਉਸਾਰ ਰਿਹਾ। ਇਹ ਸਾਰਾ ਸਰਕਾਰੀ ਜਗ੍ਹਾ ਆ, ਸਰਕਾਰੀ ਜਗ੍ਹਾ ਤੇ ਉਹਨੇ ਆਪਣੇ ਪਿੱਲਰ ਖੜੇ ਕਰਤੇ। ਪਿੱਲਰਾਂ ਦੀ ਆੜ ਨੂੰ ਲੈ ਕੇ ਉਹ ਹੌਲੀ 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 ਦਰਖਤ ਨੂੰ ਵੱਢਣਾ ਸ਼ੁਰੂ ਕਰ ਚੁੱਕਿਆ। ਉਹ ਇਹ ਨਹੀਂ ਦੇਖਦਾ ਕਿ ਇੱਥੇ ਕਿੰਨੇ ਲੋਕ ਇਹ ਬਰੋਟੇ ਦੀ ਛਾਂ ਹੇਠ ਆ ਕੇ ਆਰਾਮ ਕਰਦੇ ਨੇ, ਕਿੰਨਾ ਬੈਠਦੇ ਨੇ, ਕਿੰਨਾ ਇਹਦਾ ਸੁੱਖ ਹੈ। ਉਹਨੇ ਆਪਣੀ ਸੁਵਿਧਾ ਲਈ ਇਹ ਬਰੋਟੇ ਨੂੰ ਵੱਢਤਾ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਉਸ ਇਨਸਾਨ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।